ਕਿਸੇ ਨੂੰ ਕੋਈ ਹੈ ਅੰਦਾਜ਼ਾ ਆਪਾਂ ਕਿੱਥੇ ਪਹੁੰਚ ਗਏ ਹਾਂ?
ਬਾਂਗੜ ਦਾ ਇਲਾਕਾ ਲੱਗਦਾ ਹੈ। ਦਿੱਲੀ ਪਿੱਛੇ ਰਹਿ ਗਈ।
ਉਹ ਗੱਡੇ ਵਾਲਿਆਂ ਨੂੰ ਪੁੱਛੀਏ। ਟਿਕਾਣਾ ਕਰਨ ਲਈ ਇਹ ਥਾਂ ਠੀਕ ਹੈ।
ਉਹ ਵੀਰੇ, ਐ ਨਾ ਡਰੋ, ਮੈਨੂੰ ਤਾਂ ਇਹ ਡਾਕੂ ਗਰਜੂ ਦੇ ਬੰਦੇ ਨਹੀਂ ਲੱਗਦੇ।
ਫਿਰ ਕੌਣ ਸੈਂ?
ਵੀਰੇ, ਐ ਲੱਗਦਾ ਵੀ ਸਿੱਖ ਉਰੇ ਅੱਖ ਬਚਾ ਕੇ ਆ ਟਪਕੇ।
ਵਾਹਿਗੁਰੂ ਜੀ ਕੀ ਫਤਿਹ ਭਰਾਵੋ, ਇਹ ਥਾਂ ਕਿਹੜੀ ਹੈ?
ਭਾਈ ਜੀ, ਇਹ ਥਾਂ ਹੈ ਸੇਰੀ ਖੰਡਾ। ਦੋ ਪਿੰਡ ਹੈ, ਇੱਧਰ ਪੈਂਦਾ ਪਿੰਡ ਸੇਰੀ, ਪਰਲੇ ਪਾਸੇ ਪਿੰਡ ਖੰਡਾ, ਖੜਖੌਦਾ ਮੈਂ ਪੈਂਦਾ।
ਸਿੰਘੋ, ਪੰਜਾਬ ਆ ਗਿਆ! ਖਾਲਸਾ ਜੀ, ਆ ਗਿਆ ਪੰਜਾਬ!
ਪਹਿਲਾ ਮੋਰਚਾ ਫਤਿਹ। ਖਾਲਸਾ ਰਾਜ ਦੀ ਸਥਾਪਨਾ ਲਈ ਕਰੋ ਜਾਂ ਮਰੋ ਦਾ ਕੂਚ ਇੱਥੋਂ ਸ਼ੁਰੂ ਕਰਾਂਗੇ। ਵਜ਼ੀਰ ਖਾਨ, ਮਾਸੂਮ ਸਾਹਿਬਜ਼ਾਦਿਆਂ ਦਿਆ ਕਾਤਲਾ, ਬਜ਼ੁਰਗ ਦਾਦੀ ਨੂੰ ਤਸੀਹੇ ਦੇਣ ਵਾਲਿਆ, ਆ ਗਏ ਗੁਰੂ ਦੇ ਸਿੰਘ। ਜ਼ਾਲਮਾ, ਇੱਕ ਇੱਕ ਦਾ ਹਿਸਾਬ ਲਵਾਂਗੇ। ਤਿਆਰ ਹੋ ਜਾ।